ਮੁੰਡੇ ਦੇ ਜਿਹੜੇ ਥੱਪੜ ਮਾਰੇ ਗਏ ਨੇ ਤੇ ਵੇਖ ਸਕਦੇ ਹੋ ਪਹਿਲਾ ਥੱਪੜ ਮਾਰਿਆ ਗਿਆ, ਬਾਅਦ ਦੇ ਵਿੱਚ ਉਸ ਦੇ ਨਾਲ ਗੁੱਸੇ ਦੇ ਵਿੱਚ ਪੁਲਿਸ ਮੁਲਾਜ਼ਮ ਬੋਲਦਾ ਹੈਗਾ। ਤਾਂ ਜਦੋਂ ਗੱਲਬਾਤ ਹੁੰਦੀ ਆ, ਜੋ ਮੁੰਡਾ ਹੈਗਾ ਜੋ ਗੱਡੀ ਦੇ ਵਿੱਚ ਬੈਠਾ ਸੀਗਾ, ਉਹ ਵੀ ਕਿਤੇ ਨਾ ਕਿਤੇ ਸਹਿਮ ਜਾਂਦਾ ਕਿ ਮੇਰੀ ਗੱਡੀ ਰੋਕ ਲਈ ਆ, ਮੈਨੂੰ ਪੁਲਿਸ ਵਾਲਾ ਬੁਰਾ ਭਲਾ ਕਹਿ ਰਿਹਾ, ਪਰ ਫਿਰ ਵੀ ਪੁਲਿਸ ਮੁਲਾਜ਼ਮ ਜਿਹੜਾ ਉਹ ਨਹੀਂ ਰੁਕਦਾ। ਉਸ ਦੇ ਵੱਲੋਂ ਫਿਰ ਇੱਕ ਥੱਪੜ ਜਿਹੜਾ ਉਹ ਨੌਜਵਾਨ ਤੇ ਮਾਰ ਦਿੱਤਾ ਜਾਂਦਾ। ਤਾਂ ਜਦੋਂ ਦੂਜਾ ਥੱਪੜ ਮਾਰਿਆ ਜਾਂਦਾ ਤਾਂ ਉਦੋਂ ਇਹ ਵੀ ਨਹੀਂ ਦੇਖਿਆ ਜਾਂਦਾ, ਇੱਥੋਂ ਹੀ ਅੰਦਾਜ਼ਾ ਲੱਗ ਸਕਦਾ ਕਿ ਕਿੰਨੇ ਜ਼ੋਰ ਦੇ ਨਾਲ ਥੱਪੜ ਮਾਰਿਆ ਉਸ ਨੌਜਵਾਨ ਦੇ ਕਿ ਉਸ ਦਾ ਸਿਰ ਹੈਗਾ ਜਿਹੜਾ ਗੱਡੀ ਦੀ ਜਿਹੜੀ ਬਾਡੀ ਹੈਗੀ ਆ ਉਸ ਦੇ ਨਾਲ ਜਾ ਵੱਜਦਾ, ਤਾਂ ਨੌਜਵਾਨ ਪੂਰੀ ਤਰ੍ਹਾਂ ਸਹਿਮ ਜਾਂਦਾ। ਹਾਲਾਂਕਿ ਇਹ ਦੋਨੇ ਪੱਖ ਹੈਗੇ ਨੇ, ਇੱਕ ਪਾਸੇ ਉਹ ਪੱਖ ਹੈਗਾ ਕਿ ਜਦੋਂ ਨੌਜਵਾਨ ਨੂੰ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ, ਗੱਡੀ ਨਹੀਂ ਰੋਕਦਾ, ਸੁਭਾਵਿਕ ਜਿਹੀ ਗੱਲ ਕਿ ਉਸ ਨੂੰ ਹੋਣਾ ਕਿ ਮੇਰਾ ਚਲਾਨ ਕੱਟਿਆ ਜਾਣਾ, ਪਰ ਇੱਕ ਪਾਸੇ ਨੌਜਵਾਨ ਦੀ ਗਲਤੀ, ਸ਼ਾਇਦ ਪੁਲਿਸ ਮੁਲਾਜ਼ਮ ਉਸ ਤੋਂ ਵੀ ਵੱਡੀ ਗਲਤੀ ਕਰ ਰਿਹਾ। ਤੇ ਜੇਕਰ ਇਹ ਵੀਡੀਓ ਨਾ ਬਣਦੀ ਤਾਂ ਬਹੁਤ ਚੀਜ਼ਾਂ ਜਿਹੜੀਆਂ ਉਹ ਕਲੀਅਰ ਨਹੀਂ ਹੋਣੀਆਂ ਸੀਗੀਆਂ ਕਿ ਕਿਸ ਤਰ੍ਹਾਂ ਆਮ ਤੌਰ ਤੇ ਜਦੋਂ ਵੇਖਿਆ ਜਾਂਦਾ ਕਿ ਇਸ ਤਰ੍ਹਾਂ ਜਿਹੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਉਹ ਆਪਣੀ ਵਰਦੀ ਦਾ ਧੌਂਸ ਜਮਾਉਂਦੇ ਨੇ। ਕਈ ਵਾਰ ਆਪਾਂ ਦੇਖਣ ਨੂੰ ਮਿਲਦਾ ਕਿ ਉਹ ਹਾਲਾਂਕਿ ਕੁਝ ਚੰਗੇ ਪੁਲਿਸ ਅਫਸਰ ਵੀ ਹੁੰਦੇ ਨੇ ਜਿਹੜੇ ਲੋਕਾਂ ਨੂੰ ਸਮਝਾਉਂਦੇ ਨੇ ਕਿ ਜੇਕਰ ਗੱਡੀ ਕਿਦਾ ਤੁਸੀਂ ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਗੱਡੀ ਰੋਕ ਲਓ, ਜੇਕਰ ਕੋਈ ਤੁਹਾਡੇ ਕੋਲ ਡਾਕੂਮੈਂਟ ਨਹੀਂ ਹੈਗਾ, ਕਿ ਜ਼ਰੂਰੀ ਨਹੀਂ ਹੁੰਦਾ ਕਿ ਕਈ ਵਾਰ ਤੁਹਾਡਾ ਚਲਾਨ ਹੀ ਹੋਵੇ। ਕਈ ਵਾਰ ਤੁਹਾਨੂੰ ਪੁਲਿਸ ਵਾਲੇ ਸਮਝਾ ਦਿੰਦੇ ਆ ਕਿ ਗੱਡੀ ਰੋਕਣ ਦੇ ਨਾਲ ਕੋਈ ਹਰਜ ਨਹੀਂ, ਤੁਸੀਂ ਗੱਡੀ ਰੋਕ ਲਓ ਜੇਕਰ ਇੱਕ ਅੱਧਾ ਡਾਕੂਮੈਂਟ ਹੈਗਾ ਤਾਂ ਬਾਕੀ ਡਾਕੂਮੈਂਟ ਦੇ ਆਧਾਰ ਤੇ, ਕਿਉਂਕਿ ਪੁਲਿਸ ਵਾਲਿਆਂ ਦਾ ਵੀ ਆਪਣਾ ਤਜਰਬਾ ਹੁੰਦਾ, ਉਸ ਤਜਰਬੇ ਦੇ ਆਧਾਰ ਤੇ ਉਹ ਬੰਦੇ ਦੀ ਪਰਖ ਜ਼ਰੂਰ ਕਰ ਲੈਂਦੇ ਨੇ ਕਿ ਬੰਦਾ ਸਹੀ ਹੈਗਾ ਜਾਂ ਫਿਰ ਗਲਤ ਹੈਗਾ। ਕਈ ਵਾਰ ਲੋਕਲ ਗੱਡੀ ਹੁੰਦੀ ਹੈ ਤਾਂ ਉਸ ਤੋਂ ਵੀ ਅੰਦਾਜ਼ਾ ਲੱਗ ਸਕਦਾ। ਪਰ ਇਹ ਵੀਡੀਓ ਜਿਹੜੀ ਹੈਗੀ ਆ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਆ।